ਸੋਰਠ ਮਹੱਲਾ ਪੰਜਵਾ। ਗੁਰ ਪੂਰਾ ਆਰਾਧੇ ਕਾਰਜ ਸਗਲੇ ਸਾਧੇ। ਗੁਰ ਪੂਰਾ ਆਰਾਧੇ ਕਾਰਜ ਸਗਲੇ ਸਾਧੇ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਆ ਰਾਗ ਸੋਰਠ ਦੇ ਵਿੱਚ ਅੰਗ ਛੇ ਸੌ ਉਨੱਤੀ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਗੁਰ ਪੂਰਾ ਆਰਾਧੇ, ਅਰਥਾਤ ਕਿ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਆਰਾਧਨਾ ਕਰਨੀ ਕੀਤੀ ਹੈ, ਜਿਸ ਦੇ ਫਲ ਸਰੂਪ ਕਾਰਜ ਸਗਲੇ ਸਾਧੇ। ਮਹਾਰਾਜ ਕਹਿੰਦੇ ਸਾਡੇ ਸਾਰੇ ਕਾਰਜ ਹੀ ਰਾਸ ਹੋ ਗਏ, ਸਾਰੇ ਕੰਮ ਹੀ ਸਵਰ ਗਏ। ਕਹਿੰਦੇ ਸਗਲ ਮਨੋਰਥ ਪੂਰੇ ਬਾਜੇ ਅਨਹਦ ਤੂਰੇ। ਸਗਲ ਮਨੋਰਥ ਪੂਰੇ ਅਰਥਾਤ ਕਿ ਸਾਡੇ ਜੀਵਨ ਦੇ ਸਾਰੇ ਮਨੋਰਥ, ਸਾਰੇ ਲਕਸ਼ ਪੂਰੇ ਹੋ ਗਏ। ਔਰ ਬਾਜੇ ਅਨਹਦ ਤੂਰੇ, ਸਾਡੇ ਅੰਦਰ ਅੰਤਸ਼ਕਰਨ ਦੇ ਵਿੱਚ ਅਨਹਦ ਵਾਜੇ ਵੱਜ ਗਏ। ਕਹਿੰਦੇ ਸੰਤਹੁ ਰਾਮ ਜਪਤ ਸੁਖ ਪਾਇਆ, ਸੰਤ ਅਸਥਾਨ ਬਸੈ ਸੁਖ ਸਹਜੇ, ਸਗਲੇ ਦੂਖ ਮਿਟਾਇਆ। ਰਹਾਉ। ਸੰਤਹੁ ਰਾਮ ਜਪਤ ਸੁਖ ਪਾਇਆ, ਅਰਥਾਤ ਕਿ ਸੰਤ ਜਨੋ ਗੁਰਮੁਖੋ ਗੁਰੂ ਪਿਆਰਿਓ, ਉਹ ਰਵੇਂ ਰਾਮ ਦੇ ਨਾਮ ਨੂੰ ਜਪ ਕੇ ਸੁਖ ਪਾਉਣਾ ਕੀਤਾ ਹੈ। ਕਹਿੰਦੇ ਸੰਤ ਅਸਥਾਨ ਬਸੇ ਸੁਖ ਸਹਜੇ, ਅਰਥਾਤ ਕਿ ਸੰਤਾਂ ਦੇ ਸਥਾਨ ਭਾਵ ਸਤ ਸੰਗਤ ਦੇ ਵਿੱਚ ਸਹਿਜ ਸੁਖ ਦੇ ਧਾਰਨੀ ਹੋ ਕੇ ਵਸਣਾ ਕੀਤਾ ਅਸੀਂ। ਔਰ ਸਗਲੇ ਦੁੱਖ ਮਿਟਾਇਆ ਤੇ ਆਪਣੇ ਸਾਰੇ ਦੁੱਖਾਂ ਨੂੰ ਮੇਟ ਲਿਆ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਗੁਰ ਪੂਰੇ ਕੀ ਬਾਣੀ ਪਾਰਬ੍ਰਹਮ ਮਨ ਭਾਣੀ। ਗੁਰ ਪੂਰੇ ਕੀ ਬਾਣੀ, ਉਹ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਜਿਹੜੀ ਬਾਣੀ ਹੈ, ਮਹਾਰਾਜ ਕਹਿੰਦੇ ਉਸ ਦਾ ਗਾਇਨ ਪਾਰ ਬ੍ਰਹਮ ਪਰਮੇਸ਼ਰ ਜੀ ਦੇ ਮਨ ਨੂੰ ਭਾਉਂਦਾ ਹੈ, ਪਾਰ ਬ੍ਰਹਮ ਮਨ ਭਾਣੀ। ਕਹਿੰਦੇ ਨਾਨਕ ਦਾਸ ਵਖਾਣੀ ਨਿਰਮਲ ਅਕਥ ਕਹਾਣੀ। ਨਾਨਕ ਦਾਸ ਵਖਾਣੀ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਦਾਸਾਂ ਨੇ ਤੁਹਾਡੀ ਬਾਣੀ ਦਾ ਵਖਿਆਣ ਕਰਨਾ ਕੀਤਾ ਹੈ।
ਕਹਿੰਦੇ ਨਿਰਮਲ ਅਕਥ ਕਹਾਣੀ, ਹਰੀ ਪਰਮੇਸ਼ਰ ਜੀ ਤੁਹਾਡੀ ਕਹਾਣੀ ਅਕਥ ਹੈ, ਤੁਹਾਡੀ ਕਹਾਣੀ ਬੜੀ ਨਿਰਮਲ ਹੈ, ਮੈਲ ਤੋਂ ਰਹਿਤ ਪਾਕ ਪਵਿੱਤਰ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾ। ਭੂਖੇ ਖਾਵਤ ਲਾਜ ਨ ਆਵੈ, ਤਿਉ ਹਰ ਜਨ ਹਰ ਗੁਣ ਗਾਵੈ। ਭੂਖੇ ਖਾਵਤ ਲਾਜ ਨ ਆਵੈ, ਅਰਥਾਤ ਕਿ ਜਿਸ ਤਰ੍ਹਾਂ ਭੁੱਖੇ ਨੂੰ ਖਾਂਦਿਆਂ ਸ਼ਰਮ ਨਹੀਂ ਆਉਂਦੀ, ਉਵੇਂ ਮਹਾਰਾਜ ਕਹਿੰਦੇ ਤਿਉ ਹਰ ਜਨ ਹਰ ਗੁਣ ਗਾਵੈ। ਜਿਹੜੇ ਹਰੀ ਦੇ ਜਨ ਨੇ, ਹਰੀ ਦੇ ਦਾਸ ਨੇ, ਸੇਵਕ ਨੇ, ਚਾਕਰ ਨੇ, ਉਹ ਵੀ ਭਾਈ ਹਰੀ ਪਰਮੇਸ਼ਰ ਦੇ ਗੁਣਾਂ ਨੂੰ ਨਿਸ਼ੰਗ ਹੋ ਕੇ ਗਾਉਂਦੇ ਹਨ। ਕਹਿੰਦੇ ਆਪਣੇ ਕਾਜ ਕੋ ਕਿਉ ਅਲਕਾਈਐ, ਜਿਤ ਸਿਮਰਨ ਦਰਗਹ ਮੁਖ ਊਜਲ, ਸਦਾ ਸਦਾ ਸੁਖ ਪਾਈਐ। ਰਹਾਉ। ਆਪਣੇ ਕਾਜ ਕੋ ਕਿਉ ਅਲਕਾਈਐ। ਮਹਾਰਾਜ ਕਹਿੰਦੇ ਆਪਣੇ ਕਾਰਜ ਕਰਨ ਦੇ ਲਈ ਕਾਹਦੇ ਲਈ ਆਲਸ ਕਰੀਏ? ਕਹਿੰਦੇ ਜਿਤ ਸਿਮਰਨ ਦਰਗਾਹ ਮੁਖ ਊਜਲ, ਜਿਹੜੇ ਹਰੀ ਪਰਮੇਸ਼ਰ ਦੇ ਨਾਮ ਦਾ ਸਿਮਰਨ ਕੀਤਿਆਂ ਦਰਗਾਹ ਦੇ ਵਿੱਚ ਮੂੰਹ ਉਜਲਾ ਹੋ ਜਾਂਦਾ ਹੈ। ਸਦਾ ਸਦਾ ਸੁਖ ਪਾਈਐ। ਤੇ ਮਹਾਰਾਜ ਕਹਿੰਦੇ ਸਦੀਵੀ ਸਦੀਵੀ ਸੁੱਖ ਨੂੰ ਪਾਵੀਦਾ ਹੈ। ਭਾਈ ਉਸ ਹਰੀ ਪਰਮੇਸ਼ਰ ਦੇ ਨਾਮ ਦਾ ਸਿਮਰਨ ਸਦਾ ਹੀ ਕਰਦੇ ਰਹਿਣਾ ਚਾਹੀਏ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜਿਉ ਕਾਮੀ ਕਾਮ ਲੁਭਾਵੈ, ਤਿਉ ਹਰ ਦਾਸ ਹਰ ਜਸ ਭਾਵੈ। ਜਿਉ ਕਾਮੀ ਕਾਮ ਲੁਭਾਵੈ, ਅਰਥਾਤ ਕਿ ਜਿਸ ਤਰ੍ਹਾਂ ਕੋਈ ਕਾਮੀ ਪੁਰਸ਼ ਕਾਮ ਦੇ ਵਿੱਚ ਲੁਭਾਇਮਾਨ ਹੁੰਦਾ ਹੈ, ਕਹਿੰਦੇ ਤਿਉ ਹਰ ਦਾਸ ਹਰ ਜਸ ਭਾਵੈ। ਉਵੇਂ ਹਰੀ ਦੇ ਦਾਸਾਂ ਨੂੰ ਹਰੀ ਜੀ ਦਾ ਜਸ ਭਾਉਂਦਾ ਹੈ, ਉਸ ਦੀ ਵਡਿਆਈ ਭਾਉਂਦੀ ਹੈ। ਕਹਿੰਦੇ ਜਿਉ ਮਾਤਾ ਬਾਲ ਲਪਟਾਵੈ, ਤਿਉ ਗਿਆਨੀ ਨਾਮ ਕਮਾਵੈ। ਤੇ ਜਿਵੇਂ ਕੋਈ ਮਾਤਾ ਆਪਣੇ ਬਾਲਕ ਨੂੰ ਚਿੰਬੜਦੀ ਹੈ, ਮਹਾਰਾਜ ਕਹਿੰਦੇ ਉਹ ਗਿਆਨਵਾਨ ਪੁਰਸ਼ ਹਰੀ ਪਰਮੇਸ਼ਰ ਦੇ ਨਾਮ ਨੂੰ ਕਮਾਉਣਾ ਕਰਦੇ ਹਨ। ਕਹਿੰਦੇ ਗੁਰ ਪੂਰੇ ਤੇ ਪਾਵੈ, ਜਨ ਨਾਨਕ ਨਾਮ ਧਿਆਵੈ। ਗੁਰ ਪੂਰੇ ਤੇ ਪਾਵੈ, ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਦਰ ਤੋਂ ਨਾਮ ਅਥਵਾ ਪਰਮੇਸ਼ਰ ਦੇ ਦਰਸ਼ਨਾਂ ਦੀ ਦਾਤ ਪਾਵੀਦੀ ਹੈ। ਜਨ ਨਾਨਕ ਨਾਮ ਧਿਆਵੈ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ, ਹਰੀ ਪਰਮੇਸ਼ਰ ਜੀ ਅਸੀਂ ਤੁਹਾਡੇ ਜਨ, ਤੁਹਾਡੇ ਦਾਸ, ਤੁਹਾਡੇ ਨਾਮ ਨੂੰ ਧਿਆਉਣਾ ਕਰਦੇ ਹਾਂ। ਸੋ ਅੱਗੋਂ ਆਪਣੇ ਅਗਲੇ ਬਚਨ 'ਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾ। ਸੁਖ ਸਾਂਦ ਘਰ ਆਇਆ, ਨਿੰਦਕ ਕੈ ਮੁਖ ਛਾਇਆ।
ਸੁਖ ਸਾਂਦਿ ਘਰਿ ਆਇਆ, ਅਰਥਾਤ ਕਿ ਸੁਖ ਸਾਂਦ ਦੇ ਨਾਲ, ਖੈਰ ਖੈਰੀਅਤ ਦੇ ਨਾਲ ਅਸੀਂ ਆਪਣੇ ਹਿਰਦੇ ਘਰ ਦੇ ਵਿੱਚ ਪ੍ਰਵੇਸ਼ ਕਰਨਾ ਕੀਤਾ ਹੈ, ਦਸਵੇਂ ਘਰ ਦੇ ਵਿੱਚ ਆਉਣਾ ਕੀਤਾ ਹੈ। ਮਹਾਰਾਜ ਕਹਿੰਦੇ ਨਿੰਦਕ ਕੈ ਮੁਖ ਛਾਇਆ, ਨਿੰਦਕਾਂ ਦੇ ਮੂੰਹ ਤੇ ਸਵਾਹ ਪਈ। ਕਹਿੰਦੇ ਪੂਰਾ ਗੁਰ ਪਹਿਰਾਇਆ, ਬਿਨਸੈ ਦੁੱਖ ਸਬਾਇਆ। ਪੂਰਾ ਗੁਰ ਪਹਿਰਾਇਆ ਅਰਥਾਤ ਕਿ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਆਪਣਾ ਕਿਰਪਾ ਰੂਪੀ ਪੁਸ਼ਾਕਾ ਪਹਿਨਾਉਣਾ ਕੀਤਾ ਹੈ। ਮਹਾਰਾਜ ਨੇ ਆਪਣਾ ਮਿਹਰ ਰੂਪੀ ਸਿਰੋਪਾਉ ਸਾਡੇ ਗਲ ਦੇ ਵਿੱਚ ਪਾਉਣਾ ਕੀਤਾ ਹੈ। ਔਰ ਮਹਾਰਾਜ ਕਹਿੰਦੇ ਬਿਨਸੇ ਦੁੱਖ ਸਬਾਇਆ, ਤੇ ਸਾਡੇ ਸਾਰੇ ਦੁੱਖ ਹੀ ਬਿਨਸ ਗਏ, ਨਾਸ਼ ਹੋ ਗਏ। ਕਹਿੰਦੇ ਸੰਤੋ ਸਾਚੇ ਕੀ ਵਡਿਆਈ, ਜਿਨ ਅਚਰਜ ਸੋਭ ਬਣਾਏ। ਰਹਾਉ। ਸੰਤੋ ਸਾਚੇ ਕੀ ਵਡਿਆਈ ਅਰਥਾਤ ਕਿ ਸੰਤ ਜਨੋ, ਗੁਰਮੁਖੋ, ਗੁਰੂ ਪਿਆਰਿਓ, ਸੱਚੇ ਪਰਮੇਸ਼ਰ ਦੀ ਵਡਿਆਈ ਕਰਨੀ ਕਰਦੇ ਹਾਂ, ਉਸਤਤੀ ਕਰਨੀ ਕਰਦੇ ਹਾਂ, ਕੀਰਤੀ ਕਰਨੀ ਕਰਦੇ ਹਾਂ। ਜਿਨ ਅਚਰਜ ਸੋਭ ਬਣਾਈ, ਜਿਹੜੀ ਪਾਤਸ਼ਾਹ ਦੀ ਵਡਿਆਈ ਨੇ ਅਚਰਜ ਸੋਭਾ ਬਣਾ ਦਿੱਤੀ, ਲਾਸਾਨੀ ਸੋਭਾ ਬਣਾ ਦਿੱਤੀ ਸਾਡੇ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਬੋਲੇ ਸਾਹਿਬ ਕਾ ਭਾਣੈ, ਦਾਸ ਬਾਣੀ ਬ੍ਰਹਮ ਵਖਾਣੈ। ਬੋਲੇ ਸਾਹਿਬ ਕਾ ਭਾਣੈ, ਅਸੀਂ ਉਹ ਮਾਲਕ ਦੇ ਭਾਣੇ ਦੇ ਵਿੱਚ ਬੋਲਣਾ ਕਰਦੇ ਹਾਂ, ਉਚਾਰਨ ਕਰਨਾ ਕਰਦੇ ਹਾਂ। ਦਾਸ ਬਾਣੀ ਬ੍ਰਹਮ ਵਖਾਣੈ, ਤੇ ਅਸੀਂ ਹਰੀ ਪਰਮੇਸ਼ਰ ਜੀ ਦੇ ਦਾਸ ਬ੍ਰਹਮ ਜੀ ਦੀ ਬਾਣੀ ਦਾ ਵਖਿਆਣ ਕਰਦੇ ਹਾਂ। ਕਹਿੰਦੇ ਨਾਨਕ ਪ੍ਰਭ ਸੁਖਦਾਈ, ਜਿਨ ਪੂਰੀ ਬਣਤ ਬਣਾਈ। ਨਾਨਕ ਪ੍ਰਭ ਸੁਖਦਾਈ, ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਪ੍ਰਭੂ ਪਰਮੇਸ਼ਰ ਮਾਲਕ ਸੁਆਮੀ ਸੁੱਖਾਂ ਦੀ ਦਾਤ ਕਰਨੇ ਵਾਲਾ ਹੈ। ਕਿਹੜਾ ਪ੍ਰਭੂ ਪਰਮੇਸ਼ਰ? ਮਹਾਰਾਜ ਕਹਿੰਦੇ ਜਿਨ ਪੂਰੀ ਬਣਤ ਬਣਾਈ, ਜਿਹਨੇ ਪੂਰੀ ਰਚਨਾ ਰਚੀ ਹੈ, ਪੂਰੀ ਘਾੜਤ ਘੜੀ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਪ੍ਰਭ ਆਪਣਾ ਹਿਰਦੈ ਧਿਆਏ, ਘਰ ਸਹੀ ਸਲਾਮਤ ਆਏ। ਪ੍ਰਭ ਆਪਣਾ ਹਿਰਦੈ ਧਿਆਏ ਅਰਥਾਤ ਕਿ ਆਪਣੇ ਪ੍ਰਭੂ ਪਰਮੇਸ਼ਰ ਜੀ ਨੂੰ, ਮਾਲਕ ਸੁਆਮੀ ਜੀ ਨੂੰ ਹਿਰਦੇ ਦੇ ਵਿੱਚ ਧਿਆਉਣਾ ਕੀਤਾ ਹੈ, ਜਿਸ ਦੇ ਫਲ ਸਰੂਪ ਮਹਾਰਾਜ ਕਹਿੰਦੇ ਘਰ ਸਹੀ ਸਲਾਮਤ ਆਏ। ਅਸੀਂ ਸਹੀ ਸਲਾਮਤ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ, ਦਸਵੇਂ ਘਰ ਦੇ ਵਿੱਚ, ਅੰਤਸ਼ਕਰਨ ਰੂਪੀ ਘਰ ਦੇ ਵਿੱਚ ਆਉਣਾ ਕੀਤਾ, ਆਪਣੇ ਸਵੈ ਸਰੂਪ ਦੇ ਵਿੱਚ ਟਿਕਣਾ ਕੀਤਾ ਹੈ, ਨਿੱਜ ਨੂੰ ਮਿਲਣਾ ਕੀਤਾ ਹੈ। ਕਹਿੰਦੇ ਸੰਤੋਖ ਭਇਆ ਸੰਸਾਰੇ, ਗੁਰ ਪੂਰੈ ਲੈ ਤਾਰੇ।
ਤੇ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਨਾਲ ਸਾਰੇ ਸੰਸਾਰ ਦੇ ਵਿੱਚ ਹੀ, ਜਗਤ ਦੇ ਵਿੱਚ, ਵਿਸ਼ਵ ਦੇ ਵਿੱਚ ਹੀ ਸੰਤੋਖ ਵਰਤ ਗਿਆ ਭਾਈ। ਕਹਿੰਦੇ ਗੁਰ ਪੂਰਾ ਲੈ ਤਾਰੇ, ਤੇ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਲੈ ਕੇ ਸਾਨੂੰ ਸੰਸਾਰ ਸਮੁੰਦਰ ਤੋਂ ਤਾਰਨਾ ਕੀਤਾ ਹੈ। ਕਹਿੰਦੇ ਸੰਤਹੁ ਪ੍ਰਭ ਮੇਰਾ ਸਦਾ ਦਇਆਲਾ, ਆਪਣੇ ਭਗਤ ਕੀ ਗਣਤ ਨਾ ਗਣਈ, ਰਾਖੈ ਬਾਲ ਗੋਪਾਲਾ। ਰਹਾਉ। ਸੰਤਹੁ ਪ੍ਰਭ ਮੇਰਾ ਸਦਾ ਦਇਆਲਾ, ਅਰਥਾਤ ਕੇ ਸੰਤ ਜਨੋ, ਗੁਰਮੁਖੋ, ਗੁਰੂ ਪਿਆਰਿਓ, ਮਹਾਰਾਜ ਕਹਿੰਦੇ ਮੇਰਾ ਪ੍ਰਭੂ ਪਰਮੇਸ਼ਰ ਮਾਲਕ ਸੁਆਮੀ ਸਦਾ ਹੀ ਦਇਆ ਦਾ ਘਰ ਹੈ। ਕਹਿੰਦੇ ਆਪਣੇ ਭਗਤ ਕੀ ਗਣਤ ਨਾ ਗਣਾਈ, ਉਹ ਆਪਣੇ ਭਗਤਾਂ ਦੀ ਕੋਈ ਗਿਣਤੀ ਮਿਣਤੀ ਨਹੀਂ ਗਿਣਦਾ, ਆਪਣੇ ਭਗਤਾਂ ਦੇ ਕਰਮਾਂ ਦਾ ਕੋਈ ਲੇਖਾ ਜੋਖਾ ਨਹੀਂ ਕਰਦਾ, ਉਹਨਾਂ ਦੇ ਔਗਣਾਂ ਨੂੰ ਚਿਤਾਰਦਾ ਨਹੀਂ। ਸਗੋਂ ਮਹਾਰਾਜ ਕਹਿੰਦੇ ਰਾਖੈ ਬਾਲ ਗੋਪਾਲਾ, ਉਹ ਸ੍ਰਿਸ਼ਟੀ ਨੂੰ ਪਾਲਣ ਵਾਲਾ ਗੋਪਾਲ ਪਰਮੇਸ਼ਰ ਜੀ ਆਪਣੇ ਭਗਤਾਂ ਨੂੰ ਬਾਲਕਾਂ ਦੇ ਵਾਂਗੂ ਰੱਖਦਾ ਹੈ। ਸੋ ਰਹਾਉ, ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਹਰ ਨਾਮ ਹਿਰਦੈ ਉਰ ਧਾਰੇ, ਤਿਨ ਸਭੇ ਥੋਕ ਸਵਾਰੇ। ਹਰ ਨਾਮ ਹਿਰਦੈ ਉਰ ਧਾਰੇ, ਉਹ ਹਰੀ ਪਰਮੇਸ਼ਰ ਦੇ ਨਾਮ ਨੂੰ ਹਿਰਦੇ ਦੇ ਵਿੱਚ, ਉਰ ਦੇ ਵਿੱਚ ਧਾਰਨ ਕਰਨਾ ਕਰਦੇ ਹਾਂ, ਹਿਰਦੇ 'ਚ ਟਿਕਾਉਣਾ ਕਰਦੇ ਹਾਂ। ਤੇ ਉਸ ਨਾਮ ਨੇ ਮਹਾਰਾਜ ਕਹਿੰਦੇ ਤਿੰਨ ਸਭੇ ਥੋਕ ਸਵਾਰੇ, ਸਾਡੇ ਸਾਰੇ ਕਾਰਜ ਹੀ ਸਵਾਰ ਦਿੱਤੇ, ਕੰਮ ਰਾਸ ਕਰ ਦਿੱਤੇ। ਕਹਿੰਦੇ ਗੁਰ ਪੂਰਾ ਤੁਸ ਦੀਆ, ਫਿਰ ਨਾਨਕ ਦੁਖ ਨਾ ਥੀਆ। ਗੁਰ ਪੂਰਾ ਤੁਸ ਦੀਆ, ਤੇ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਤਰੁੱਠ ਕੇ, ਦਿਆਲੂ ਕਿਰਪਾਲੂ ਹੋ ਕੇ, ਮਿਹਰਬਾਨ ਤਰਸਵਾਨ ਹੋ ਕੇ ਸਾਨੂੰ ਨਾਮ ਦੀ ਦਾਤ ਬਖਸ਼ੀ ਹੈ। ਫਿਰ ਨਾਨਕ ਦੁਖ ਨਾ ਥੀਆ, ਤੇ ਮਹਾਰਾਜ ਕਹਿੰਦੇ ਇੱਕ ਵਾਰੀ ਪਾਤਸ਼ਾਹ ਦੀ ਕਿਰਪਾ ਤੋਂ ਉਪਰੰਤ ਫਿਰ ਦੁਬਾਰਾ ਸਾਨੂੰ ਦੁੱਖ ਜਿਹੜਾ ਮਾਲੂਮ ਨਹੀਂ ਹੋਇਆ। ਸੋਰਠ ਮਹੱਲਾ ਪੰਜਵਾਂ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਅਰਥਾਤ ਕਿ ਉਹ ਹਰੀ ਪਰਮੇਸ਼ਰ ਸਾਡੇ ਮਨ ਅਥਵਾ ਤਨ ਦੇ ਵਿੱਚ ਵਸ ਗਿਆ ਹੈ। ਜੈ ਜੈਕਾਰ ਕਰੇ ਸਭ ਕੋਈ, ਤੇ ਹਰ ਕੋਈ ਮਹਾਰਾਜ ਕਹਿੰਦੇ ਸਾਰਾ ਸੰਸਾਰ ਵਿਸ਼ਵ ਵੀ ਹੁਣ ਸਾਡੀ ਜੈ ਜੈਕਾਰ ਕਰਦਾ ਹੈ, ਸਾਡੀ ਜਿੱਤ ਦੇ ਨਾਅਰੇ ਮਾਰਦਾ ਹੈ। ਕਹਿੰਦੇ ਗੁਰ ਪੂਰੇ ਕੀ ਵਡਿਆਈ, ਤਾ ਕੀ ਕੀਮਤ ਕਹੀ ਨਾ ਜਾਈ। ਗੁਰ ਪੂਰੇ ਕੀ ਵਡਿਆਈ, ਮਹਾਰਾਜ ਕਹਿੰਦੇ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਵਡਿਆਈ ਬਹੁਤ ਵੱਡੀ ਹੈ ਔਰ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਕੀਮਤ ਪਾਈ ਨਹੀਂ ਜਾ ਸਕਦੀ, ਮੁੱਲ ਪਾਇਆ ਨਹੀਂ ਜਾ ਸਕਦਾ। ਕਹਿੰਦੇ ਹਉ ਕੁਰਬਾਨ ਜਾਈ ਤੇਰੇ ਨਾਵੈ, ਜਿਸਨੋ ਬਖਸ ਲਹੈ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਰਹਾਉ। ਹਉ ਕੁਰਬਾਨ ਜਾਈ ਤੇਰੇ ਨਾਵੈ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੇ ਨਾਮ ਤੋਂ ਕੁਰਬਾਨ ਜਾਂਦੇ ਹਾਂ, ਸਦਕੇ ਬਲਿਹਾਰ ਜਾਂਦੇ ਹਾਂ। ਕਹਿੰਦੇ ਜਿਸਨੋ ਬਖਸ ਲਹੈ ਮੇਰੇ ਪਿਆਰੇ, ਹੇ ਮੇਰੇ ਪਿਆਰੇ ਪਰਮੇਸ਼ਰ ਜੀ, ਜਿਹਨੂੰ ਤੁਸੀਂ ਬਖਸ਼ ਲੈਂਦੇ ਜੋ, ਸੋ ਜਸ ਤੇਰਾ ਗਾਵੈ, ਉਹ ਤੁਹਾਡੇ ਜਸ ਨੂੰ ਗਾਉਣਾ ਕਰਦਾ ਹੈ, ਤੁਹਾਡੀ ਕੀਰਤੀ ਨੂੰ ਗਾਉਣਾ ਕਰਦਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਤੂੰ ਭਾਰੋ ਸੁਆਮੀ ਮੇਰਾ, ਸੰਤਾਂ ਪਰਵਾਸਾ ਤੇਰਾ। ਤੂੰ ਭਾਰੋ ਸੁਆਮੀ ਮੇਰਾ, ਹੇ ਮੇਰੇ ਮਾਲਕ ਜੀ, ਸੁਆਮੀ ਜੀ, ਤੁਸੀਂ ਬਹੁਤ ਭਾਰੀ ਜੇ, ਗੁਰੂਤਵ ਵਾਲੇ ਜੇ, ਬੜੇ ਵਿਸ਼ਾਲ ਜੇ। ਸੰਤਾਂ ਭਰਵਾਸਾ ਤੇਰਾ, ਤੇ ਸੰਤ ਜਨਾਂ ਨੂੰ ਕੇਵਲ ਇੱਕ ਤੇਰਾ ਹੀ ਭਰੋਸਾ ਹੈ, ਤੇਰਾ ਹੀ ਆਸਰਾ ਹੈ। ਕਹਿੰਦੇ ਨਾਨਕ ਪ੍ਰਭ ਸਰਣਾਈ, ਮੁਖ ਨਿੰਦਕ ਕੈ ਛਾਈ। ਨਾਨਕ ਪ੍ਰਭ ਸਰਣਾਈ, ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਪ੍ਰਭੂ ਪਰਮੇਸ਼ਰ ਜੀ, ਮਾਲਕ ਸੁਆਮੀ ਜੀ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ। ਮੁਖ ਨਿੰਦਕ ਕੈ ਛਾਈ, ਤੇ ਨਿੰਦਕਾਂ ਦੇ ਮੂੰਹ ਤੇ ਸੁਆਹ ਪਈ ਹੈ, ਸੁਆਹ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਆਗੈ ਸੁਖ ਮੇਰੇ ਮੀਤਾ, ਹੈ ਮੇਰੇ ਮਿੱਤਰ, ਸਾਡੇ ਅੱਗੇ ਆਉਣ ਵਾਲੇ ਜੀਵਨ ਦੇ ਵਿੱਚ ਸੁੱਖ ਸਾਂਦ ਵਰਤਾ ਦਿੱਤੀ ਪਾਤਸ਼ਾਹ ਜੀ ਨੇ, ਜਾਂ ਸਾਡੇ ਪਰਲੋਕ ਦਾ ਰਾਹ ਪੱਧਰਾ ਕਰ ਦਿੱਤਾ, ਪਰਲੋਕ ਦੇ ਵਿੱਚ ਵੀ ਖੈਰ ਖੈਰੀਅਤ ਵਰਤਾ ਦਿੱਤੀ ਸਾਡੇ ਲਈ। ਔਰ ਪਾਛੈ ਆਨੰਦ ਪ੍ਰਭ ਕੀਤਾ, ਅਰਥਾਤ ਕਿ ਸਾਡੇ ਪਿਛਲੇ ਜੀਵਨ ਦੇ ਵਿੱਚ ਵੀ, ਭਾਵ ਕਿ ਸਾਡਾ ਅਤੀਤ ਵੀ ਮਹਾਰਾਜ ਨੇ ਸੁਖੈਲਾ ਕਰ ਦਿੱਤਾ, ਹੁਣ ਸਾਡਾ ਅਤੀਤ ਸਾਨੂੰ ਦੁਖੀ ਨਹੀਂ ਕਰਦਾ, ਜਾਂ ਫਿਰ ਇਸ ਲੋਕ ਦੇ ਵਿੱਚ ਵੀ ਖੈਰ ਖੈਰੀਅਤ ਵਰਤਾ ਦਿੱਤੀ ਮਹਾਰਾਜ ਨੇ। ਕਹਿੰਦੇ ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੁ ਨਾਹੀ। ਪਰਮੇਸ਼ਰ ਬਣਤ ਬਣਾਈ, ਜਦੋਂ ਪਾਰ ਬ੍ਰਹਮ ਪਰਮੇਸ਼ਰ ਜੀ ਬਣਤ ਬਣਾਉਂਦੇ ਨੇ, ਬਿਧ ਬਣਾਉਂਦੇ ਹਨ, ਤੇ ਫਿਰ ਮਹਾਰਾਜ ਕਹਿੰਦੇ ਫਿਰ ਡੋਲਤ ਕਤਹੁ ਨਾਹੀ, ਫਿਰ ਗੁਰਮੁਖ ਗੁਰੂ ਪਿਆਰੇ ਕਦੇ ਵੀ ਡੋਲਦੇ ਨਹੀਂ, ਕਦੇ ਵੀ ਥਿੜਕਦੇ ਨਹੀਂ, ਭਟਕਦੇ ਨਹੀਂ। ਕਹਿੰਦੇ ਸਾਚੇ ਸਾਹਿਬ ਸਿਓ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਾਚੇ ਸਾਹਿਬ ਸਿਓ ਮਨ ਮਾਨਿਆ, ਤੇ ਉਹ ਸੱਚੇ ਮਾਲਕ ਦੇ ਨਾਲ ਹੁਣ ਸਾਡਾ ਮਨ ਮੰਨ ਗਿਆ, ਸਾਡੀ ਤਸੱਲੀ ਹੋ ਗਈ। ਕਹਿੰਦੇ ਹਰ ਸਰਬ ਨਿਰੰਤਰ ਜਾਣਿਆ, ਤੇ ਉਹ ਹਰੀ ਪਰਮੇਸ਼ਰ ਨੂੰ ਅਸੀਂ ਸਰਬ ਵਿਆਪੀ ਜਾਣ ਕੇ ਔਰ ਨਿਰੰਤਰ ਕਰਕੇ ਜਾਣਨਾ ਕੀਤਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰਹ ਪ੍ਰਤਪਾਲਾ।
ਸਭ ਜੀਅ ਤੇਰੇ ਦਇਆਲਾ, ਅਰਥਾਤ ਕਿ ਦਇਆ ਦੇ ਘਰ ਪਰਮੇਸ਼ਰ ਜੀ, ਸਾਰੇ ਜੀਵ ਤੁਹਾਡੇ ਹੀ ਹਨ। ਕਹਿੰਦੇ ਆਪਣੇ ਭਗਤ ਕਰਹਾ ਪ੍ਰਤਿਪਾਲਾ, ਤੁਸੀਂ ਆਪਣੇ ਭਗਤਾਂ ਦੀ ਪਰਵਰਿਸ਼ ਕਰਦੇ ਹੋ, ਪ੍ਰਤਿਪਾਲਣਾ ਕਰਦੇ ਹੋ। ਕਹਿੰਦੇ ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਅਚਰਜ ਤੇਰੀ ਵਡਿਆਈ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੀ ਵਡਿਆਈ ਬੜੀ ਅਚਰਜ ਹੈ, ਬੜੀ ਲਸਾਨੀ, ਬੜੀ ਬੇਨਜ਼ੀਰ, ਬੜੀ ਅਦਭੁਤ, ਬੜੀ ਵਿਚਿੱਤਰ ਹੈ। ਨਿਤ ਨਾਨਕ ਨਾਮ ਧਿਆਈ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ, ਹਰੀ ਪਰਮੇਸ਼ਰ ਜੀ, ਅਸੀਂ ਨਿਤ ਹੀ ਤੁਹਾਡੇ ਨਾਮ ਨੂੰ ਧਿਆਉਣਾ ਕਰਦੇ ਹਾਂ। ਕਹਿੰਦੇ ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰਹਾ ਪ੍ਰਤਿਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।